ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਇੱਕ ਨਵੰਬਰ ਨੂੰ ਲੁਧਿਆਣੇ ਕਿਉਂ ਨਹੀਂ ਆਏ ਜਦੋਂ ਮੈਂ ਓਪਨ ਡਿਬੇਟ ਦਾ ਕੇ ਆਇਆ ਸੀ? ਬੀਜੇਪੀ ਦਾ ਪ੍ਰਧਾਨ ਕਹਿੰਦਾ ਵੀ ਕਾਹਤੇ ਡਿਬੇਟ ਕਰਨੀ ਹੈ, ਪੰਦਰਾਂ ਲੱਖ ਤੇ ਨਾ ਕਰੀਏ। ਵਧੀਆ ਟੂਰਿਜ਼ਮ ਪਲੇਸ ਹੈ ਪੰਜਾਬ, ਰੋਟੀ ਰੋਟੀ ਸਾਗ ਸੂਗ ਖਾ ਗਏ, ਮੱਕੀ ਦੀ ਰੋਟੀ ਖਾ ਗਏ, ਸਾਗ ਖਾ ਗਏ ਤੇ ਜਾ ਕੇ ਕਹਿੰਦੇ ਕੇਂਦਰ ਨੂੰ ਰਿਪੋਰਟ ਦੇ। ਮੈਂ ਕਹਿੰਦਾ ਪੁੱਛਦਾ ਕੌਣ ਇਹਨਾਂ ਨੂੰ? ਉਹ ਤੇ ਦੋ ਬੰਦਿਆਂ ਦੀ ਚੱਲਦੀ ਹੈ, ਚਾਹੇ ਸੀਵਰੇਜ ਦਾ ਢੱਕਣ ਬਦਲਾਉਣਾ ਤਾਂ ਵੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਪੈਂਦੀ ਜਾਂ ਮੋਦੀ ਨਾਲ ਗੱਲ ਕਰਨੀ। ਬਿੱਟੂ ਹੋਰੀਂ ਵਿਚਾਰੇ, ਚਲੋ ਕੋਈ ਨਹੀਂ, ਆਪਾਂ ਕੀ ਲੈਣਾ।
ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਵੀਡੀਓ ਜਾਰੀ ਕਰਦੇ ਹੋ, ਕਹਿੰਦੇ ਮੈਂ ਸੀਐਮ ਮਾਨ ਨੂੰ ਚੈਲੰਜ ਕਰਦਾ ਓਪਨ ਡਿਬੇਟ ਦਾ ਕਿ ਪੰਜਾਬ ਦੇ ਵਿੱਚ।
ਕੌਣ ਕਹਿੰਦੇ? ਉਦੋਂ ਕਿਉਂ ਨਹੀਂ ਆਏ? ਇੱਕ ਇੱਕ ਨਵੰਬਰ ਨੂੰ ਲੁਧਿਆਣੇ ਕਿਉਂ ਨਹੀਂ ਆਏ ਜਦੋਂ ਮੈਂ ਓਪਨ ਡਿਬੇਟ ਦਾ ਕੇ ਆਇਆ ਸੀ? ਬੀਜੇਪੀ ਦਾ ਪ੍ਰਧਾਨ ਕਹਿੰਦਾ ਵੀ ਕਾਹਤੇ ਡਿਬੇਟ ਕਰਨੀ ਹੈ, ਪੰਦਰਾਂ ਲੱਖ ਤੇ ਨਾ ਕਰੀਏ, ਦੋ ਕਰੋੜ ਨੌਕਰੀਆਂ ਹਰ ਇੱਕ ਸਾਲ ਉੱਤੇ ਨਾ ਕਰੀਏ, ਕਰਜ਼ਾ ਮੁਆਫ ਸਾਰਾ ਉਹਤੇ ਨਾ ਕਰੀਏ, ਜੋ ਜੁਮਲੇਬਾਜ਼ੀ ਹੋ ਰਹੀ ਹੈ ਕਰ ਲਓ ਡਿਬੇਟ, ਉਹਨੂੰ ਕਹੋ ਆ ਜਾਓ, ਕੋਈ ਨਹੀਂ। ਹਾਂਜੀ, ਆਉਂਦੇ ਰਹਿੰਦੇ ਆ ਸਾਰੇ ਮੰਤਰੀ। ਵਧੀਆ ਟੂਰਿਜ਼ਮ ਪਲੇਸ ਹੈ ਪੰਜਾਬ, ਰੋਟੀ ਰੋਟੀ ਸਾਗ ਸੂਗ ਖਾ ਗਏ, ਮੱਕੀ ਦੀ ਰੋਟੀ ਖਾ ਗਏ, ਸਾਗ ਖਾ ਗਏ ਤੇ ਜਾ ਕੇ ਕਹਿੰਦੇ ਕੇਂਦਰ ਨੂੰ ਰਿਪੋਰਟ ਦੇ। ਮੈਂ ਕਹਿੰਦਾ ਪੁੱਛਦਾ ਕੌਣ ਇਹਨਾਂ ਨੂੰ? ਉਹ ਤੇ ਦੋ ਬੰਦਿਆਂ ਦੀ ਚੱਲਦੀ ਹੈ, ਚਾਹੇ ਸੀਵਰੇਜ ਦਾ ਢੱਕਣ ਬਦਲਾਉਣਾ ਤਾਂ ਵੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਪੈਂਦੀ ਜਾਂ ਮੋਦੀ ਨਾਲ ਗੱਲ ਕਰਨੀ। ਬਿੱਟੂ ਹੋਰੀਂ ਵਿਚਾਰੇ, ਚਲੋ ਕੋਈ ਨਹੀਂ, ਆਪਾਂ ਕੀ ਲੈਣਾ।
ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਵੀਡੀਓ ਜਾਰੀ ਕਰਦੇ ਹੋ, ਕਹਿੰਦੇ ਮੈਂ ਸੀਐਮ ਮਾਨ ਨੂੰ ਚੈਲੰਜ ਕਰਦਾ ਓਪਨ ਡਿਬੇਟ ਦਾ ਕਿ ਪੰਜਾਬ ਦੇ ਵਿੱਚ।
ਕੌਣ ਕਹਿੰਦੇ? ਉਦੋਂ ਕਿਉਂ ਨਹੀਂ ਆਏ? ਇੱਕ ਇੱਕ ਨਵੰਬਰ ਨੂੰ ਲੁਧਿਆਣੇ ਕਿਉਂ ਨਹੀਂ ਆਏ ਜਦੋਂ ਮੈਂ ਓਪਨ ਡਿਬੇਟ ਦਾ ਕੇ ਆਇਆ ਸੀ? ਬੀਜੇਪੀ ਦਾ ਪ੍ਰਧਾਨ ਕਹਿੰਦਾ ਵੀ ਕਾਹਤੇ ਡਿਬੇਟ ਕਰਨੀ ਹੈ, ਪੰਦਰਾਂ ਲੱਖ ਤੇ ਨਾ ਕਰੀਏ, ਦੋ ਕਰੋੜ ਨੌਕਰੀਆਂ ਹਰ ਇੱਕ ਸਾਲ ਉੱਤੇ ਨਾ ਕਰੀਏ, ਕਰਜ਼ਾ ਮੁਆਫ ਸਾਰਾ ਉਹਤੇ ਨਾ ਕਰੀਏ, ਜੋ ਜੁਮਲੇਬਾਜ਼ੀ ਹੋ ਰਹੀ ਹੈ ਕਰ ਲਓ ਡਿਬੇਟ, ਉਹਨੂੰ ਕਹੋ ਆ ਜਾਓ, ਕੋਈ ਨਹੀਂ। ਹਾਂਜੀ, ਆਉਂਦੇ ਰਹਿੰਦੇ ਆ ਸਾਰੇ ਮੰਤਰੀ। ਵਧੀਆ ਟੂਰਿਜ਼ਮ ਪਲੇਸ ਹੈ ਪੰਜਾਬ, ਰੋਟੀ ਰੋਟੀ ਸਾਗ ਸੂਗ ਖਾ ਗਏ, ਮੱਕੀ ਦੀ ਰੋਟੀ ਖਾ ਗਏ, ਸਾਗ ਖਾ ਗਏ ਤੇ ਜਾ ਕੇ ਕਹਿੰਦੇ ਕੇਂਦਰ ਨੂੰ ਰਿਪੋਰਟ ਦੇ। ਮੈਂ ਕਹਿੰਦਾ ਪੁੱਛਦਾ ਕੌਣ ਇਹਨਾਂ ਨੂੰ? ਉਹ ਤੇ ਦੋ ਬੰਦਿਆਂ ਦੀ ਚੱਲਦੀ ਹੈ, ਚਾਹੇ ਸੀਵਰੇਜ ਦਾ ਢੱਕਣ ਬਦਲਾਉਣਾ ਤਾਂ ਵੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਪੈਂਦੀ ਜਾਂ ਮੋਦੀ ਨਾਲ ਗੱਲ ਕਰਨੀ। ਬਿੱਟੂ ਹੋਰੀਂ ਵਿਚਾਰੇ, ਚਲੋ ਕੋਈ ਨਹੀਂ, ਆਪਾਂ ਕੀ ਲੈਣਾ।
ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਵੀਡੀਓ ਜਾਰੀ।
ਕਰਦੇ ਹੋ, ਕਹਿੰਦੇ ਮੈਂ ਸੀਐਮ ਮਾਨ ਨੂੰ ਚੈਲੰਜ ਕਰਦਾ ਓਪਨ ਡਿਬੇਟ ਦਾ ਕਿ ਪੰਜਾਬ ਦੇ ਵਿੱਚ।
ਕੌਣ ਕਹਿੰਦੇ? ਉਹ ਉਦੋਂ ਕਿਉਂ ਨਹੀਂ ਆਏ? ਇੱਕ ਇੱਕ ਨਵੰਬਰ ਨੂੰ ਲੁਧਿਆਣੇ ਕਿਉਂ ਨਹੀਂ ਆਏ ਜਦੋਂ ਮੈਂ ਓਪਨ ਡਿਬੇਟ ਦਾ ਕੇ ਆਇਆ ਸੀ? ਬੀਜੇਪੀ ਦਾ ਪ੍ਰਧਾਨ ਕਹਿੰਦਾ ਵੀ ਕਾਹਤੇ ਡਿਬੇਟ ਕਰਨੀ ਹੈ?
ਇਲੀਗਲ ਮਾਈਨਿੰਗ
ਪੰਦਰਾਂ ਲੱਖ ਤੇ ਨਾ ਕਰੀਏ, ਦੋ ਕਰੋੜ ਨੌਕਰੀਆਂ ਹਰ ਇੱਕ ਸਾਲ ਉੱਤੇ ਨਾ ਕਰੀਏ, ਕਰਜ਼ਾ ਮੁਆਫ ਸਾਰਾ ਉਹਤੇ ਨਾ ਕਰੀਏ, ਜੋ ਜੁਮਲੇਬਾਜ਼ੀ ਹੋ ਰਹੀ ਹੈ ਕਰ ਲਓ ਡਿਬੇਟ, ਨੂੰ ਕਹੋ ਆ ਜਾਓ, ਕੋਈ ਨਹੀਂ। ਹਾਂਜੀ, ਆਉਂਦੇ ਰਹਿੰਦੇ ਆ ਸਾਰੇ ਮੰਤਰੀ। ਵਧੀਆ ਟੂਰਿਜ਼ਮ ਪਲੇਸ ਹੈ ਪੰਜਾਬ। ਰੋਟੀ ਰੋਟੀ ਸਾਗ ਸੂਗ ਖਾ ਗਏ, ਮੱਕੀ ਦੀ ਰੋਟੀ ਖਾ ਗਏ, ਸਾਗ ਖਾ ਗਏ ਤੇ ਜਾ ਕੇ ਕਹਿੰਦੇ ਕੇਂਦਰ ਨੂੰ ਰਿਪੋਰਟ ਦੇ। ਮੈਂ ਕਹਿੰਦਾ ਪੁੱਛਦਾ ਕੌਣ ਇਹਨਾਂ ਨੂੰ? ਉਹ ਤੇ ਦੋ ਬੰਦਿਆਂ ਦੀ ਚੱਲਦੀ ਹੈ, ਚਾਹੇ ਸੀਵਰੇਜ ਦਾ ਢੱਕਣ ਬਦਲਾਉਣਾ ਤਾਂ ਵੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਪੈਂਦੀ ਜਾਂ ਮੋਦੀ ਨਾਲ ਗੱਲ ਕਰਨੀ। ਬਿੱਟੂ ਹੋਰੀਂ ਵਿਚਾਰੇ, ਚਲੋ ਕੋਈ ਨਹੀਂ, ਆਪਾਂ ਕੀ ਲੈਣਾ।